ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੰਦੀਪ ਸਿੰਘ ਵੀਰੇ, ਪਿੰਡ ਪੰਜ ਗ੍ਰਾਮ ਖੁਰਦ, ਜ਼ਿਲ੍ਹਾ ਮੋਗਾ ਆਪਣਾ ਜੀ।
ਠੀਕ ਹੈ, ਕੋਟਕਪੂਰੇ ਤੋਂ ਰਹਿ ਗਿਆ 8-9 ਕਿਲੋਮੀਟਰ ਹਨਾ?
ਹਾਂਜੀ, ਕੋਟਕਪੂਰੇ ਤੋਂ 8-9 ਕਿਲੋਮੀਟਰ ਹੈ, ਬਾਘੇ ਪੁਰਾਣੇ ਤੋਂ 10 ਕਿਲੋਮੀਟਰ।
ਮੋਬਾਈਲ ਨੰਬਰ ਜੀ ਆਪਣਾ?
98555 ਵੀਰੇ 84433।
9855584433। ਤਿੰਨ ਵੜਾ ਦਿਖਾਵਾਂਗੇ, ਦੋ ਗੱਭਣਾ ਇੱਕ ਸੂਈ ਵੀ ਹਨਾ?
ਹਾਂਜੀ।
ਪਹਿਲਾ ਨੰਬਰ ਆਪਾਂ ਜਿਹੜੀ ਸੂਈ ਵੀ ਆ ਗੱਭਣ ਬੱਚੀ ਦੇਖੀ ਜਾਂਦੇ ਆ, ਪਹਿਲਾ ਸੂਆ ਹੀ ਆ?
ਹਾਂਜੀ, ਪਹਿਲਾ ਸੂਆ ਵੀਰੇ, ਦੋ ਦੰਦ ਕੱਢਦੀ ਹੈ ਬਾਈ।
ਦੋ ਦੰਦ, ਪਹਿਲਾ ਸੂਆ ਤੇ ਕਾਫੀ ਤੇ ਮੰਨ ਕੇ ਚੱਲ ਗੋਲਡਨ ਗਲਿਟਰ ਕਲਰ ਆ ਗਿਆ ਹਨਾ?
ਹਾਂਜੀ ਹਾਂਜੀ, ਇਹ ਵੀਰੇ ਫਾਰਮ ਚੋਂ ਵੱਛੀ ਲਈ ਬਾਈ, ਇਹਦਾ ਗੋਹੇ ਗੂਹੇ ਦੇ ਨਿਸ਼ਾਨ ਉਵੇਂ ਹੀ ਆਪਾਂ ਲਾਇਆ ਹੈਗੇ ਆ।
ਠੀਕ ਹੈ।
ਤੇ 50-062 ਦੀ ਦੱਸਿਆ ਬਾਈ, ਜਿਹੜਾ ਸੀਮਨ ਲੱਗਾ ਉਹ ਵੀ ਨਾਲ ਦਿੱਤਾ।
ਠੀਕ ਹੈ, ਤੇ ਕੈ ਦਿਨ ਕੱਢਦੀ ਪਈ ਆ ਇਹ?
ਹਾਂਜੀ, ਇਹਦੇ ਬਾਈ ਅੱਜ ਪਏ ਆ 14 ਕੁ ਦਿਨ, 12 ਕੁ ਦਿਨ।
ਅੰਦਾਜ਼ਾ ਦੁੱਧ ਕਿੰਨਾ ਕੁ ਦੇ ਦੂਗੀ?
ਅੰਦਾਜ਼ਾ ਬਾਈ ਨਹੀਂ, ਦੁੱਧ ਸੇਵਾ ਦਾ ਜੀ।
ਠੀਕ ਹੈ,
ਇਹਦੀ ਮਾਂ ਥੱਲੇ ਹੈਗਾ ਬਾਈ ਯਾਰ 27-28 ਕਿਲੋ।
ਪਰ ਆਪਾਂ ਕੁਛ ਨਹੀਂ ਕਹਿਣਾ।
ਨਹੀਂ, ਆਪਾਂ ਕੁਛ ਨਹੀਂ ਬਾਈ, ਜਿਹਨੂੰ ਬਾਈ ਅੱਖਰਾਂ ਦੀ ਸਮਝ ਆਉਣੀ ਆਪ ਹੀ ਲੈ ਜਾਣੀ।
ਸੋ ਜਾਇਜ਼ ਗੱਲ ਆ ਜਮਾਂ।
ਹਾਂਜੀ
ਸੋ ਐਵੇਂ ਕਹਿ ਜੇ 20 ਦੇ ਦੂ, 25 ਦੇ ਦੂ, ਕੋਈ ਫਾਇਦਾ ਨਹੀਂ। ਇਹ ਦੁੱਧ ਪੁੱਤ ਕਹਿੰਦੇ ਕਰਮਾਂ ਦੇ ਹੁੰਦੇ ਆ। ਤੇ ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਬਾਈ ਤਿੰਨਾਂ ਦਾ ਫੋਨ ਤੇ ਹੋਣਗੇ ਨਾਰਮਲ ਜਾਓ।
ਜਾਇਜ਼ ਧੋਰੀ ਬਾਹਰ ਨੂੰ।
ਹਾਂਜੀ
ਸੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, ਕੰਨ ਜਮਾਂ ਨਿੱਕਾ ਨਿੱਕਾ, ਦੋਗੇ ਦੰਦ ਕੱਢਦੀ ਪਈ ਆ, ਬੱਚੀ ਸਾਫ ਸੁਥਰੀ ਆ। ਸੋ ਲੇਵਾ ਦੇਖ ਸਕਦੇ ਹੋ ਤੇ ਜਿੰਦ ਜਾਨ ਬਹੁਤ ਆ, ਕਿਸੇ ਪਾਸਿਓਂ ਹੱਥ ਤਰਾਣੀ ਜਵਾਨੀ ਦੇ ਵਿੱਚ ਆ ਜਮਾਂ। ਸੋ ਥਣ ਦੇਖ ਸਕਦੇ ਹੋ ਨੇੜੇ ਤੋਂ, ਚਾਰੇ ਥਣ ਨਿਖੜਵੇਂ ਸਾਫ ਸੁਥਰੇ ਵਿੱਚ ਹੀ। ਤੇ ਲੈ ਚੱਲ ਲੈ ਚੱਲ। ਸੋ ਪੂਰੀ ਰਾਜੀ ਸਮੀ ਪਲੀ ਵਾ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਸੋ ਦੇਖੋ ਕੱਦ ਕਾਠ ਵਗੈਰਾ ਬੱਚੀ ਦਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਲੈ ਮੋੜ ਲਿਆ। ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ, ਹੋਣਗੇ ਨਾਰਮਲ ਬਿਲਕੁਲ ਚੀਜ਼ ਦੇ ਹਿਸਾਬ ਦੇ ਨਾਲ। ਸੋ ਥਣ ਲੇਵਾ ਇੱਕ ਵਾਰ ਆਪਾਂ ਨੇੜੇ ਤੋਂ ਫੇਰ ਦਿਖਾ ਦਿੰਨੇ ਆ। ਦਿਨ ਵੀਰੇ ਲਗਭਗ ਹਜੇ ਕੱਢ ਜੂ 10-12 ਹਨਾ?
ਹਾਂਜੀ, 12 ਤੋਂ 14 ਦਿਨ ਪਏ ਆ ਬਾਈ ਇਹਦੇ।
ਠੀਕ ਹੈ, ਤੇ ਅੱਗੇ 2 ਨੰਬਰ ਜਿਹੜੀ ਆਪਾਂ ਦੇਖੀ ਜਾਂਦੇ ਹੈਗੇ।
ਹਾਂਜੀ, ਠੰਡੀ ਸੀਲ ਬਾਈ ਇੰਨੀ ਕਾ ਲੈ ਵੇਖ।
ਠੀਕ ਹੈ, ਠੰਡੇ ਦਾ ਵਾਧੂ ਹੁੰਦੀ ਹੈ ਹਨਾ?
ਹਾਂਜੀ,
ਅੱਗੇ ਗੱਲ ਕਰੀਏ 2 ਨੰਬਰ ਤਾਜੀ ਸੂਈ ਵੀ ਹੈ, ਕਦੋਂ ਕੁ ਸੂਈ ਆ?
ਇਹ ਦੂਜਾ ਸੂਆ ਸੂਈ ਆ ਬਾਈ, ਅੱਜ ਪੰਜਵਾਂ ਛੇਵਾਂ ਦਿਨ ਆ ਸੂਈ ਨੂੰ, ਮਗਰ ਬੱਚਾ ਇਹਦੇ ਹੀ।
ਬੱਚਾ ਕੀ ਆ? ਮਗਰ ਆ ਗਿਆ ਬੱਚਾ, ਆਪਣੇ ਘਰੇ ਸੂਈ ਆ?
ਨਹੀਂ ਵੀਰੇ, ਆਪਾਂ ਲੈ ਕੇ ਜਾਂਦੇ ਜੀ।
ਜੇਰ ਜੂ ਡਨ?
ਜੇਰ ਜੂਰ ਜਮਾਂ ਡਾਨਾ ਬਾਈ, ਕੜ ਤੁਰਨ ਦੀ ਜਮਾਂ ਤਿਆਰੀ ਹੈ।
ਠੀਕ ਹੈ, ਦੁੱਧ ਹੁਣ ਕਿੰਨਾ ਕੁ ਹੋਊਗਾ?
ਹੁਣ ਹੋਊਗਾ ਦੁੱਧ ਵੀਰੇ ਇਹਦੇ ਥੱਲੇ 13-14 ਕਿਲੋ।
14 ਕਿਲੋ।
ਹਾਂਜੀ।
ਠੀਕ ਹੈ, 7 ਲੀਟਰ ਟਾਈਮ ਦਾ ਹਾਜ਼ਰ ਆ।
13 ਹੀ ਰੱਖ ਕੇ ਮੰਨ ਬਾਈ।
ਠੀਕ ਹੈ, ਮੂੰਹ ਮੱਥਾ ਤੇ ਚੋਣ ਚਵਾ ਦੀ ਓਕੇ ਜਮਾ?
ਜਮਾਂ ਬਾਈ ਜਮਾਂ, ਧਾਰਾਂ ਮਾਰ ਦਾਂਗੇ ਬਾਈ ਆਪਾਂ, ਗੇੜਾ ਇਹ ਕਢਾ ਦੇਈਏ
ਠੀਕ ਹੈ, ਪਹਿਲਾਂ ਧਾਰਾਂ ਹੀ ਮਾਰ ਦਿਓ।
ਬਿਨਾਂ।
ਸੋ ਵੀਰੋ ਧਾਰਾ ਦੇਖ ਸਕਦੇ ਹੋ ਤੇ ਬਹਿਣ ਸਾਰੀ ਪੂਰਾ ਪਸਮ ਦੇ ਜਮਾ ਹਨਾ?
ਹਾਂ ਬਾਈ, ਨਾਲ ਦੀ ਨਾਲ ਆਪਾਂ ਬਾਥਰੂਮ ਕਰ ਲਿਆ, ਪੱਟ ਲਾਉਣਾ ਬਾਈ।
ਠੀਕ ਹੈ, ਸੋ ਧਾਰਾ ਦੇਖ ਸਕਦੇ ਹੋ ਪੂਰੀਆਂ ਓਕੇ ਜਮਾ ਸਾਫ ਸੁਥਰੀਆਂ, ਕਿਸੇ ਪਾਸੇ ਹੱਥ ਤਰਾਣੀ। ਮੂੰਹ ਲਸਣਾ ਚ ਹੋਰ ਮਾਰ ਦੀ ਦੋ ਕੁ ਧਾਰਾਂ।
ਤੋਰ ਦੀ ਬਾਹਰ ਨੂੰ। ਸੋ ਫੇਸ ਕੁਆਲਿਟੀ ਵਗੈਰਾ ਬੈਠ ਦੀ ਦੇਖ ਸਕਦੇ ਹੋ, ਸਾਫ ਸੁਥਰੀ, ਰਾਜੀ ਸੰਮੀ ਬੜੀ ਵੀ ਤੇ ਕੱਦ ਵੇਲ ਵਾਲੇ ਪਾਸੋਂ ਵੀ ਦੇਖੀਏ ਚੰਗੀ ਆ। 13 ਲੀਟਰ ਦੁੱਧ ਹਾਜ਼ਰ ਆ, 6.5 ਲੀਟਰ ਪਰ ਟਾਈਮ ਦਾ। 5-4 ਕੁ ਦਿਨ ਹੋਇਆ ਸੂਈ ਨੂੰ। ਦੇਖੋ ਬਲੱਡ ਚੱਲੀ ਜਾਂਦਾ, ਬੈਠ ਤਾਜੀ ਸੂਈ ਵੀ, ਉਸ ਗੱਲੋਂ ਬੇਫਿਕਰ ਹੋ ਜਾਓ। ਤੇ ਮੈਲਾ ਮੂਲਾ ਮਾਰ ਕੇ ਦੁੱਧ ਹੋਰ ਵਧੂਗੀ। ਕਹਿੰਦਾ ਭਾਵ 3 ਕੁ ਲੀਟਰ ਦੀ ਕਪੈਸਿਟੀ ਹੋਰ ਇਹਦੀ ਹੈਗੀ ਆ, ਹਨਾ?
ਹੈਗੀ ਆ ਬਾਈ, ਹੈਗੀ ਆ ਜੀ।
ਠੀਕ ਹੈ, ਮੰਨ ਕੇ ਚੱਲੇ ਵੀ 16 ਕੁ ਲੀਟਰ ਮੰਨ ਕੇ ਲੈ ਲਿਓ।
ਬੱਚੇ ਦਾ ਬਹੁਤ ਕਰਦੀ ਬਾਈ।
ਤੇ ਬਾਕੀ ਮੇਨ ਗੱਲ ਇੱਕ ਹੋਰ ਆ, ਗੋਬਰ ਜਮਾ ਇੱਟ ਵਰਗਾ ਕਲਡਾ ਕਰਦੀ ਆ, ਕੋਈ ਮੋਕ ਮਾਕ ਵਾਲੀ ਨੂੰ ਗੱਲ ਨਹੀਂ ਜਮਾ, ਤੇ ਸਾਫ ਸੁਥਰੀ ਜਮਾ। ਤੇ ਬਾਕੀ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਕੋਈ ਦਿੱਕਤ ਨਹੀਂ ਆ। ਦੇਖੋ ਬੈੜ ਬਲੱਡ ਮਰੀ ਜਾਂਦੀ ਹੈਗੀ ਤੇ ਮਿਲਕ ਮੇਨ ਵਗੈਰਾ ਸੋਹਣੀਆਂ ਚੰਗੀਆਂ, ਥਣ ਸਾਫ ਸੁਥਰੇ ਹਨਾ।
ਥਣ ਬਹੁਤ ਸਾਫ ਸੁਥਰਾ।
ਚੋਣ ਝਾਣ ਦੇਖੋ ਜਮਾ ਨਜ਼ਾਰੇਦਾਰ ਹਨਾ।
ਹਾਂਜੀ, ਪਸਮਾ ਕੇ ਥਣ ਬਹੁਤ ਵਧੀਆ ਕੱਢਦੀ ਬਾਈ।
ਠੀਕ ਹੈ, ਅੱਗੇ ਤੀਜੇ ਨੰਬਰ ਤੇ ਆ ਗਈ ਬੱਚੀ ਗੱਭਣ।
ਹਾਂਜੀ ਹਾਂਜੀ, ਇਹ ਦੂਜਾ ਸੂਆ ਬਾਈ।
ਕਿੰਨੇ ਦਿਨ ਲੈਂਦੀ ਆ?
ਇਹ ਲਊਗੀ ਵੀਰੇ ਹਫਤਾ ਅੱਜ।
ਹਫਤਾ ਸੂਣ ਚ ਬਾਕੀ।
ਹਾਂਜੀ, ਤੇ ਢਿੱਲ ਢੁੱਲ ਬਾਈ ਇੰਨੀ ਢਿੱਲ ਹੋਵੇ, ਕੋਈ ਐਂ ਨਹੀਂ ਕਹਿ ਸਕਦਾ ਆਪਾਂ ਨੂੰ ਵੀ ਮਹੀਨੇ ਦੀ ਕੱਚੀ ਆ ਇਹ।
ਠੀਕ ਹੈ,
ਹਾਂਜੀ ਹਾਂਜੀ, ਹਫਤੇ ਦੇ ਵਿੱਚ ਵਿੱਚ ਜਮਾਂ ਤਿਆਰ ਹੋ।
ਠੀਕ ਹੈ, ਅੰਦਾਜ਼ਾ ਲਾ ਕੇ ਚੱਲੀ ਵੀ ਹੈਗੀ ਆ 15 ਕੁ ਦੀ ਐਵਰੇਜ ਵਾਲੀ।
14-15 ਕਿਲੋ ਦੁੱਧ ਵੀਰੇ ਬੜੇ ਆਰਾਮ ਨਾਲ ਦੇਗੀ।
ਰੇਟ ਵਾਜਬ ਹੋਊਗਾ ਤੇ ਦਿਨ ਕੱਢ ਜੂਗੀ 15 ਹਨਾ।
ਜਮਾਂ ਵਾਜਬ ਬਾਈ। 10 ਕੁ ਕੱਢੂਗੀ ਵੀਰੇ।
ਸੋ ਤੀਜੇ ਨੰਬਰ ਆਪਾਂ ਜਿਹੜੀ ਵਹਿੜ ਦੇਖੀ ਜਾਂਦੇ, 10 ਤੋਂ 12 ਦਿਨ ਪੈਂਡਿੰਗ ਪਏ ਆ, 14 ਦੀ ਐਵਰੇਜ ਚੱਲਣ ਵਾਲੀ ਵਹਿੜ ਹੈਗੀ ਆ। ਤੇ ਕੱਚੀ ਕੁੱਚੀ ਪਲਾਂਜਾਂ ਪਲੂੰਜਾਂ ਬਹੁਤ ਪਈਆਂ ਹਵਾਨੇ ਦੇ ਵਿੱਚ ਤੇ ਕੱਦ ਕੁੱਦ ਤੇ ਬੇਲ ਵੀ ਚੰਗੀ ਆ। ਸੋਹਣੀ ਮੂੰਹ ਮੱਥੇ ਲੱਗਣ ਵਾਲੀ ਵਹਿੜ ਆ, ਲਿੱਸੀ ਨਾ ਵੀ ਨਹੀਂ ਕਿਸੇ ਪਾਸਿਓਂ। ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ, ਵਾਜਬ ਹੋਊਗਾ ਤੇ ਰਾਜੀ ਸਮੀ ਬਲੀ ਵੀ ਓਕੇ ਆ ਪੂਰੀ ਜਮਾ। ਦੇਖੋ ਮੂੰਹ ਮੱਥਾ ਇਹਦਾ, ਫੇਸ ਕੁਆਲਿਟੀ ਜਰਸੀ ਆ ਗਈ, ਐਰ ਸੈਰ ਵਾਲੇ ਕਲਰ ਦੇ ਵਿੱਚ ਆ ਗਈ ਇਹ। ਸੋ ਦੇਖੋ ਤੋਰਾ ਵਗੈਰਾ ਦੇਖੋ ਬੈਠਦਾ ਚੰਗਾ ਤੇ ਫਿੱਟ ਫੜ ਲੈ ਬਾਈ ਜਮਾ ਕੰਪੈਕਟ ਹਵਾਨਾ। ਤੁਹਾਨੂੰ ਪਤਾ ਸੂਣ ਦੇ ਬੜੇ ਬਹੁਤ ਵਧੀਆ ਹਵਾਨਾ ਸੋਹਣਾ ਕੱਢਦੀਆਂ ਇਹ ਤੇ ਰਾਜੀ ਸਮੀ ਬੜੀ ਆ। ਤਿੰਨ ਵਹਿੜਾਂ ਦਿਖਾਤੀਆਂ ਆਪਾਂ ਤੇ ਤਿੰਨੇ, ਇੱਕ ਦੋ ਹੈਗੀਆਂ ਗੱਬਣਾ, ਇੱਕ ਹੈਗੀ ਆ ਤਾਜੀ ਸੂਈ ਵੀ। 9855584433 ਕੋਈ ਵੀ ਨਾ ਤੁਹਾਡੇ ਪਸੰਦ ਆ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।